ਪਹਿਲਾਂ ਇੱਕ ਖਬਰ ਖੂਬ ਚਰਚਾ 'ਚ ਰਹੀ ਸੀ ਕਿ ਕੇਂਦਰ ਸਰਕਾਰ, ਨਿਤਿਨ ਗਡਕਰੀ ਦਾ ਵਿਭਾਗ ਟੋਲ ਖਤਮ ਕਰਨ ਦੀ ਪ੍ਰਕਿਰਿਆ 'ਚ ਹੈ। ਕਿ ਟੋਲ ਖਤਮ ਹੋਣ ਤੋਂ ਮਤਲਬ ਇਹ ਨਹੀਂਗਾ ਕਿ ਤੁਹਾਡੇ ਪੈਸੇ ਕੱਟਣੋਂ ਹਟ ਜਾਣਗੇ। ਉਹ ਕਹਿੰਦੇ ਬਸ ਗੱਡੀ ਘਰੋਂ ਨਿਕਲੀ, ਹਾਈਵੇ ਤੇ ਚੜ੍ਹੀ, ਉੱਥੋਂ ਹੀ ਟੋਲ ਮੀਟਰ ਤੁਹਾਡਾ ਘੁੰਮਣਾ ਸ਼ੁਰੂ, ਨੰਬਰ ਦੇ ਹਿਸਾਬ ਨਾਲ ਆਪੇ ਕੈਮਰੇ ਇਹੋ ਜਿਹੇ ਲੱਗੇ ਹੋਣਗੇ, ਜੈਮਰ ਇਹੋ ਜਿਹੇ ਲੱਗੇ ਹੋਣਗੇ, ਉਹਨਾਂ ਨੇ ਰਿਕਾਰਡ ਕਰ ਲੈਣਾ ਕਿ ਅੱਜ ਇਹ ਗੱਡੀ ਕਿੰਨੀ ਚੱਲ ਕੇ ਆਈ। ਗੱਲ ਖਤਮ, ਤੁਹਾਡੇ ਪੈਸੇ ਕੱਟ ਜਾਇਆ ਕਰਨਗੇ। ਇਹਦਾ ਮਤਲਬ ਟੋਲ ਬੈਰੀਅਰ ਨਹੀਂ ਦਿਖਣਗੇ, ਇਹ ਅੰਦਾਜ਼ਾ ਲਾਇਆ ਜਾ ਰਿਹਾ ਸੀ। ਹੋ ਸਕਦਾ ਆਉਂਦੇ ਸਮੇਂ ਟੋਲ ਬੈਰੀਅਰ ਨਾ ਦਿਖਣ, ਪਰ ਫਿਲਹਾਲ ਟੋਲ ਪਲਾਜ਼ੇ ਤੇ ਜਿਹੜਾ ਫਾਸਟ ਟੈਗ ਰਾਹੀਂ ਤੁਹਾਡਾ ਟੋਲ ਕੱਟਿਆ ਜਾਂਦਾ, ਫਿਰ ਇਹ ਵੀ ਸੀਗਾ ਕਿ ਸ਼ਾਇਦ ਫਾਸਟ ਟੈਗ ਕਿਸੇ ਹੋਰ ਰੂਪ ਚ ਹੋ ਜਾਵੇ, ਜਦੋਂ ਗੱਡੀ ਦੇ ਨੰਬਰ ਤੋਂ ਹੀ ਗੱਡੀ ਦਾ ਨੰਬਰ ਹੀ ਤੁਹਾਡਾ ਖਾਤੇ ਨਾਲ ਜੁੜ ਜਾਣਾ, ਫਿਰ ਡਾਇਰੈਕਟ ਖਾਤਿਆਂ 'ਚੋਂ ਪੈਸੇ ਕੱਟੇ ਜਾਇਆ ਕਰਨਗੇ। ਹੋ ਸਕਦਾ ਇਹਦੇ ਲਈ ਵੱਖਰਾ ਖਾਤਾ ਹੋਵੇ, ਕਿਉਂ ਬੰਦਾ ਚਾਹੂਗਾ ਕਿ ਮੇਰਾ ਸੇਵਿੰਗ ਖਾਤਾ, ਮੇਰਾ ਪਰਸਨਲ ਖਾਤਾ ਇਹਦੇ ਨਾਲ ਜੁੜੇ, ਜਾਂ ਫਿਰ ਇਹ ਫਾਸਟ ਟੈਗ ਨੂੰ ਇਹ ਉਹਦੇ ਨਾਲ ਜੋੜ ਲੈਣਗੇ, ਕਿਉਂਕਿ ਹੁਣ ਫਾਸਟ ਟੈਗ ਦੀ ਵਰਤੋਂ ਇਕੱਲੇ ਟੋਲ ਪਲਾਜ਼ੇ ਤੇ ਨਹੀਂ ਹੋਏਗੀ। ਇਹ ਤੇਲ ਪਵਾਉਣ ਲਈ ਵੀ ਗੱਡੀ 'ਚ, ਇਹ ਗੈਸ ਪਵਾਉਣ ਲਈ ਵੀ ਗੱਡੀ 'ਚ, ਇਹ ਜੀ ਮਤਲਬ ਕਿ ਜਿਹੜੇ ਸੜਕਾਂ ਦੇ ਆਲੇ ਦੁਆਲੇ ਉਹ ਸਪੈਸ਼ਲ ਤੌਰ ਦੇ ਉੱਤੇ ਖਾਣ ਪੀਣ ਵਾਲੇ ਕੁਝ ਫੂਡ ਵਾਲੇ ਬਣੇ ਨੇ, ਖਾਸ ਕਰਕੇ ਜਿਵੇਂ ਵੱਡੀਆਂ ਐਕਸਪ੍ਰੈਸ ਵੇ ਬਣਨੀਆਂ, ਉਹਦੇ ਆਲੇ ਦੁਆਲੇ ਜਿਹੜੇ ਆਊਟਲੈਟ ਨੇ, ਉੱਥੇ ਵੀ ਵਰਤਿਆ ਜਾ ਸਕਦਾ। ਕਹਿੰਦੇ ਜੀ ਵਰਤਿਆ ਕਿ ਇਹ ਹੋਏਗਾ।